ਸਾਡੇ ਬਾਈ ਸੁਰਜੀਤ ਸਿੰਘ ਕਾਲੇਕੇ ਦੀ ਇੱਕ ਕਿਤਾਬ ਮੇਰੇ ਕੋਲੇ ਆਈ ਆ, ਅਹ ਲਮਹਾ ਲਮਹਾ ਰਾਤ। ਉਹਦੇ ਵਿੱਚ ਅੱਜ ਦੇ ਬਾਬਿਆਂ ਬਾਰੇ ਬੜੇ ਸੋਹਣੇ ਸੋਹਣੇ ਜਿਹੇ ਅੱਖਰ ਲਿਖੇ ਆ ਨਾ, ਉਹਨਾਂ ਨੂੰ ਤੁਹਾਡੇ ਸਨਮੁਖ ਕਰਨ ਲੱਗਿਆ। ਇਲਮ ਵਿਹੂਣੇ, ਅਕਲ ਵਿਹੂਣੇ, ਪੱਗਾਂ ਗੋਲ ਤੇ ਲੰਬੇ ਚੋਲੇ। ਪੁਰਖ ਕੋਈ ਕਿਧਰੇ ਨਜ਼ਰ ਨਾ ਆਵੇ, ਮਹਾਂਪੁਰਖਾਂ ਦੇ ਫਿਰਦੇ ਟੋਲੇ। ਨੌਵੀਂ ਵਿੱਚੋਂ ਫੇਲ ਹੋ ਗਿਆ, ਘਰ ਦੇ ਕੰਮ ਨੂੰ ਹੱਥ ਨਾ ਲਾਵੇ। ਜਾ ਕੇ ਡੇਰੇ ਦੇ ਵਿੱਚ ਬਹਿ ਗਿਆ, ਲੱਗਾ ਗਾਉਣ ਸਾਧ ਦੇ ਸ਼ੋਲੇ। ਇੱਕ ਮਹੀਨਾ ਵੀ ਨਾ ਲੱਗਾ, ਸੈਣਿਆਂ ਦਾ ਸੀ ਮਾਹਰ ਹੋ ਗਿਆ। ਇੱਕ ਮਹੀਨਾ ਵੀ ਨਾ ਲੱਗਾ, ਸੈਣਿਆਂ ਦਾ ਸੀ ਮਾਹਰ ਹੋ ਗਿਆ। ਦਸ ਪੰਦਰਾਂ ਦਿਨ ਹੋਰ ਲਗਾ ਲਏ, ਲੱਗਾ ਲਾਉਣ ਢੋਲ ਦੇ ਠੋਲੇ। ਦਸ ਪੰਦਰਾਂ ਦਿਨ ਹੋਰ ਲਗਾ ਲਏ, ਲੱਗਾ ਲਾਉਣ ਢੋਲ ਦੇ ਠੋਲੇ। ਲੱਗਾ ਕਰਨ ਗੁਰੂ ਦੀ ਸੇਵਾ, ਦਾ ਸਿੱਖ ਗਿਆ ਹੌਲੇ ਹੌਲੇ। ਲੱਗਾ ਕਰਨ ਗੁਰੂ ਦੀ ਸੇਵਾ, ਦਾ ਸਿੱਖ ਗਿਆ ਹੌਲੇ ਹੌਲੇ। ਖਾਸਮ ਖਾਸ ਗੁਰੂ ਦਾ ਬਣਿਆ, ਚੰਗਾ ਖਾਵੇ ਮੰਦਾ ਬੋਲੇ। ਚੰਗੀ ਹੋਵਣ ਲੱਗੀ ਸੇਵਾ, ਫਿਰਨ ਦੁਆਲੇ ਚੇਲੇ ਗੋਲੇ। ਚੰਗੀ ਹੋਵਣ ਲੱਗੀ ਸੇਵਾ, ਫਿਰਨ ਦੁਆਲੇ ਚੇਲੇ ਗੋਲੇ। ਸੇਵਕ ਤੋਂ ਹਨ ਸੰਤ ਹੋ ਗਿਆ, ਲੱਗਾ ਬੋਲਣ ਬਚਨ ਅਮੋਲੇ। ਸੰਤਾਂ ਤੋਂ ਮਹਾਂਪੁਰਖ ਹੋ ਗਿਆ, ਆਪਣਾ ਠਾਠ ਬਣਾ ਕੇ ਬਹਿ ਗਿਆ। ਅੱਗੇ ਪਿੱਛੇ ਦੌੜਨ ਕਾਰਾਂ, ਫੁੱਲ ਬਰਸਾਵਣ ਉੱਡਣ ਖਟੋਲੇ। ਅੱਗੇ ਪਿੱਛੇ ਦੌੜਨ ਕਾਰਾਂ, ਫੁੱਲ ਬਰਸਾਵਣ ਉੱਡਣ ਖਟੋਲੇ। ਸੋਹਣਾ ਵੋਟ ਬੈਂਕ ਬਣ ਗਿਆ, ਚੱਲ ਮੰਤਰੀ ਆਉਂਦੇ ਕੋਲੇ। ਸੋਹਣਾ ਵੋਟ ਬੈਂਕ ਬਣ ਗਿਆ, ਚੱਲ ਮੰਤਰੀ ਆਉਂਦੇ ਕੋਲੇ। ਨੌਵੀਂ ਫੇਲ ਦੀ ਨਿਆਰੀ ਲੀਲਾ, ਪੀ ਐਚ ਡੀ ਖਾਵਣ ਡਿੱਕ ਡੋਲੇ। ਧੰਨਵਾਦ ਜੀ।